ਫਿਲੌਰ ਦੇ ਇੱਕ ਹੋਟਲ ਵਿੱਚ ਨੀਲਮ ਰਾਣੀ, ਵਿਧਵਾ ਸਵ ਤਰਸੇਮ ਲਾਲ, ਵਾਸੀ ਮੁਹੱਲਾ ਗੁਲਾਬੀ ਕੋਠੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਨੀਲਮ ਰਾਣੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁੱਤਰ ਰਾਜਕੁਮਾਰ ਉਰਫ ਸ਼ੰਟੀ ਅਤੇ ਉਸ ਦੀ ਪਤਨੀ ਸੋਨੀਆ, ਜੋ ਕਿ ਮੈਨੂੰ ਲੜਾਈ ਝਗੜਾ ਕਰਕੇ ਬਹੁਤ ਪਰੇਸ਼ਾਨ ਕਰਦੇ ਸਨ ਅਤੇ ਇਹਨਾਂ ਪਤੀ ਪਤਨੀ ਨੇ ਲਗਭਗ 4 ਮਹੀਨੇ ਪਹਿਲਾਂ ਮੈਨੂੰ ਮੇਰੇ ਮਕਾਨ ਵਿੱਚ ਜ਼ਬਰਦਸਤੀ ਰਾਤ ਨੂੰ ਬਾਹਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਹੁਸ਼ਿਆਰਪੁਰ ਆਪਣੇ ਭਰਾ ਕੋਲ ਰਹਿਣ ਲੱਗ ਪਈ। ਹੁਣ ਜਦੋਂ ਮੈਂ ਆਪਣੇ ਘਰ ਵਾਪਸ ਆਈ ਤਾਂ ਮੇਰੇ ਪੁੱਤਰ ਸ਼ੈਂਟੀ, ਉਸ ਦੀ ਪਤਨੀ ਸੋਨੀਆ ਮੈਨੂੰ ਧਮਕੀਆਂ ਦੇਣ ਲੱਗ ਪਏ। ਆਪਣੀ ਮਦਦ ਲਈ ਮੈਂ ਆਪਣੇ ਕੌਂਸਲਰ ਦੇਵਰ ਸੁਰਿੰਦਰ ਕੈਂਥ ਅਤੇ ਕੌਂਸਲਰ ਵੈਭਵ ਸ਼ਰਮਾ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਇੱਕ ਸ਼ਿਕਾਇਤ ਡੀਐਸਪੀ ਫਿਲੌਰ ਨੂੰ ਦੇਣ ਵਾਸਤੇ ਕਿਹਾ। ਮੈਂ ਸ਼ਿਕਾਇਤ ਦੇ ਕੇ ਆਈ ਤਾਂ ਡੀਐਸਪੀ ਸਾਹਿਬ ਨੇ ਕਾਰਵਾਈ ਕਰਦਿਆਂ ਮੇਰੇ ਪੁੱਤਰ ਤੇ ਨੂੰਹ ਨੂੰ ਦਫ਼ਤਰ ਬੁਲਾਇਆ। ਉਸ ਮੌਕੇ ਇਹ ਦੋਨੇ ਆਪਣੇ ਚਾਚੇ ਕੌਂਸਲਰ ਸੁਰਿੰਦਰ ਕੈਂਥ ਨਾਲ ਗਾਲੀ ਗਲੋਚ ਅਤੇ ਹੱਥੋਂ ਪਾਈ ਹੋਏ। ਇਹਨਾਂ ਨੇ ਚਾਚੇ ਦੀ ਉਂਗਲ ਤੋੜ ਦਿੱਤੀ, ਜਿਸ ਕਾਰਨ ਸ਼ੈਂਟੀ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਪਰਚਾ ਦਰਜ ਕੀਤਾ। ਪਰਚਾ ਦਰਜ ਹੋਣ ਤੋਂ ਬਾਅਦ ਸ਼ੈਂਟੀ ਬੁਖਲਾਹਟ ਵਿੱਚ ਆ ਕੇ ਕੌਂਸਲਰ ਸੁਰਿੰਦਰ ਕੈਂਥ ਤੇ ਕੌਂਸਲਰ ਵੈਭਵ ਸ਼ਰਮਾ ਦੋਸ਼ ਲਾ ਰਿਹਾ ਹੈ, ਇਹ ਮੇਰੇ ਤੇ ਝੂਠੇ ਪਰਚੇ ਦਰਜ ਕਰਵਾ ਰਹੇ ਹਨ। ਇਸ ਮੌਕੇ ਨੀਲਮ ਰਾਣੀ ਦੀ ਬੇਟੀ ਲਵੀਨ ਕੌਰ ਨੇ ਕਿਹਾ ਕਿ ਮੇਰਾ ਭਰਾ ਸ਼ੈਂਟੀ ਅਤੇ ਭਾਬੀ ਨੇ ਮੇਰੀ 65 ਸਾਲ ਦੀ ਬਜ਼ੁਰਗ ਮਾਤਾ ਨੂੰ ਉਹਨਾਂ ਦੇ ਘਰ ਵਿੱਚੋਂ ਜ਼ਬਰਦਸਤੀ ਕੱਢ ਦਿੱਤਾ ਸੀ। ਮੇਰੇ ਚਾਚਾ ਜੀ ਸੁਰਿੰਦਰ ਕੈਂਥ ਤੇ ਕੌਂਸਲਰ ਵੈਭਵ ਸ਼ਰਮਾ ਜੀ ਮੇਰੇ ਮਾਤਾ ਨੂੰ ਇਨਸਾਫ ਦਿਵਾਉਣ ਲਈ ਮਦਦ ਕਰ ਰਹੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਮੇਰੀ ਮਾਤਾ ਨੂੰ ਇਨਸਾਫ ਦਿਵਾਇਆ ਜਾਵੇ। ਉੱਥੇ ਨੀਲਮ ਰਾਣੀ ਦੇ ਭਰਾ ਰਕੇਸ਼ ਕੁਮਾਰ ਹੁਸ਼ਿਆਰਪੁਰ ਨੇ ਦੱਸਿਆ ਕਿ ਉਹਨਾਂ ਦੀ ਭੈਣ ਦੁਖੀ ਹੋ ਕੇ 4 ਮਹੀਨੇ ਤੋਂ ਉਹਨਾਂ ਕੋਲ ਹੁਸ਼ਿਆਰਪੁਰ ਰਹਿ ਰਹੀ ਸੀ। ਕੌਂਸਲਰ ਸੁਰਿੰਦਰ ਕੈਂਥ ਨੇ ਦੱਸਿਆ ਕਿ ਉਹਨਾਂ ਦੇ ਭਰਾ ਗੁਜ਼ਰ ਚੁੱਕੇ ਹਨ। ਉਹਨਾਂ ਦੇ ਭਤੀਜੇ ਸ਼ੈਂਟੀ ਨੇ ਆਪਣੀ ਮਾਤਾ ਨੂੰ ਉਹਨਾਂ ਦੇ ਘਰ ਵਿੱਚੋਂ ਕੱਢਿਆ। ਮੈਂ ਹਮਦਰਦੀ ਕਰਕੇ ਆਪਣੀ ਭਰਜਾਈ ਦੀ ਮਦਦ ਕੀਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਮੇਰੇ ਉੱਪਰ ਹਮਲਾ ਕਰਨ ਵਾਲੇ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿਸੇ ਤੋਂ ਫੋਨ ਕਰਾਇਆ ਇਹਨਾਂ ਨੇ।
ਕੀ ਹੋਇਆ ਬੇਟਾ, ਤੁਸੀਂ ਦੱਸ ਦਿਓ ਪਹਿਲਾਂ ਆਵਾਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਲੀਨ ਕੌਰ, ਮੇਰੇ ਮਦਰ ਨੀਲਮ ਰਾਣੀ, ਇਹ ਗੁਲਾਬੀ ਕੋਠੀ ਫਿਲੌਰ ਇੱਥੇ ਰਹਿੰਦੇ ਆ ਤੇ ਮੇਰਾ ਬ੍ਰਦਰ ਆ, ਜਿਹਨੇ ਕਿ ਇਹਨਾਂ ਨੂੰ ਘਰੋਂ ਬਾਹਰ ਕੱਢਿਆ ਹੋਇਆ ਆ। ਆਪਣੀ ਘਰ ਵਾਲੀ ਦੇ ਨਾਲ ਇਹਦੇ ਲੜਾਈ, ਇਹਦਾ ਦੋਨਾਂ ਦਾ ਲੜਾਈ ਝਗੜਾ ਚੱਲਦਾ ਰਹਿੰਦਾ ਆ, ਜਿਹਦੇ ਚਲਦੇ ਵੀ ਇਹਨਾਂ ਨੂੰ ਵੀ ਬਹੁਤ ਪਰੇਸ਼ਾਨ ਕੀਤਾ ਹੋਇਆ ਆ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੇ ਉੱਥੇ ਆਪਣਾ ਜਲੰਧਰ ਵੀ ਫਾਈਲ ਕੀਤਾ ਸੀਗਾ, ਸਾਰਾ ਲਿਖ ਲਖਈਆ ਬਿਆਨ ਕਰਕੇ ਆਏ। ਤਾਂ ਜਦੋਂ ਅੱਧੀ ਰਾਤ ਨੂੰ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ, ਇਹਨਾਂ ਦਾ ਬ੍ਰਦਰ ਜਿੱਦਾਂ ਮੇਰੇ ਮਾਮਾ ਜੀ ਇਹਨਾਂ ਨੂੰ ਲੈ ਕੇ ਗਏ ਪੇਕੀ ਇਹਨਾਂ ਦੇ ਹੁਸ਼ਿਆਰਪੁਰ, 4 ਮਹੀਨੇ ਹੋ ਗਏ ਆ ਆਪਣੇ ਘਰੋਂ ਬਾਹਰ ਆ, ਉਦੋਂ ਦੇ ਇਹ ਉੱਥੇ ਹੀ ਰਹਿੰਦੇ ਆ, ਆਪਣੇ ਘਰ ਨਹੀਂ ਆ ਸਕਦੇ। ਇਹਨਾਂ ਨੂੰ ਜਦੋਂ ਕਹਿੰਦੇ ਆ ਵੀ ਘਰ ਆਉਣ ਨੂੰ ਕਹਿੰਦੇ ਆ ਤੇ ਕਹਿ ਦਿੰਦਾ ਵੀ ਇਕੱਲਾ ਮੇਰੇ ਮਦਰ ਨੂੰ ਭੇਜ ਦਿਓ, ਕੋਈ ਹੋਰ ਰਿਸ਼ਤੇਦਾਰ ਕੋਈ ਵੀ ਨਾ ਆਵੇ ਜਾਵੇ, ਤਾਂ ਜਿਹੜਾ ਕੋਈ ਆਇਆ ਮੈਂ ਲੱਤਾਂ ਤੋੜ ਦੂੰ, ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ, ਤੇ ਸਾਨੂੰ ਧਮਕੀਆਂ ਦਿੰਦਾ ਆ। ਅਸੀਂ ਆਪਣੇ ਘਰ ਆਉਣਾ ਚਾਹੁੰਦੇ। ਮੇਰੇ ਫਾਦਰ ਸਾਹਿਬ ਦਾ ਇਹ ਘਰ ਆ, ਮੇਰੇ ਬ੍ਰਦਰ ਦਾ ਨਹੀਂ ਹੈਗਾ ਤੇ ਫਾਦਰ ਸਾਹਿਬ ਦਾ ਘਰ ਆ। ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਾਂ, ਘਰੋਂ ਬਾਹਰ ਹੋਏ ਆ। ਤੇ ਜਿੱਦਾਂ ਪਹਿਲਾਂ ਵੀ ਇਹਨੇ ਕਿਹਾ ਵੀ ਮੇਰੀ ਵਾਈਫ ਮੇਰੇ ਮਦਰ ਨੂੰ ਆਖੇ ਨੀਂਦ ਦੀਆਂ ਗੋਲੀਆਂ ਦਿੰਦੀ ਸੀਗੀ, ਇਹਨੇ ਪਹਿਲਾਂ ਵੀ ਕਿਹਾ ਹੋਇਆ ਆ। ਤਾਂ
ਹਾਂਜੀ।
ਮੈਂ Surinder Kainth, councillor, ward number 11 Phillaur, ਜੋ ਕਿ ਮੇਰੇ ਇੱਕ ਭਤੀਜੇ ਰਾਜਕੁਮਾਰ ਉਰਫ ਸ਼ੰਟੀ ਨੇ ਇੱਕ ਪ੍ਰੈਸ ਵਿੱਚ ਬਿਆਨ ਦਿੱਤਾ ਵਾ ਵੀ ਮੇਰਾ ਚਾਚਾ ਸੁਰਿੰਦਰ ਕੈਂਥ ਕੌਂਸਲਰ ਅਤੇ ਵੈਭਵ ਸ਼ਰਮਾ ਸਾਡੇ ਘਰ ਵਿੱਚ ਦਖਲਅੰਦਾਜ਼ੀ ਕਰਦੇ ਆ, ਜੋ ਕਿ ਅਸੀਂ ਕੋਈ ਵੀ ਇਹਦੇ ਬਾਰੇ ਦਖਲਅੰਦਾਜ਼ੀ ਨਹੀਂ ਕਰਦੇ। ਜਿਸ ਨੇ ਆਪਣੀ ਮਾਤਾ ਨੂੰ ਘਰੋਂ ਕੱਢਿਆ ਵਾ, ਕਿੰਨਾ ਚਿਰ ਹੋ ਗਿਆ ਵਾ, 4 ਮਹੀਨੇ ਦੇ ਕਰੀਬ ਹੋ ਚੁੱਕੇ ਆ, ਉਹ ਘਰੋਂ ਬਾਹਰ ਰਹਿੰਦੀ ਆ, ਜਿਸ ਦੀ ਉਮਰ 65-70 ਸਾਲ ਦੇ ਕਰੀਬ ਆ। ਜਦੋਂ ਅਸੀਂ ਉਹਦੇ ਹਮਦਰਦੀ ਕਰਕੇ ਮਤਲਬ ਇਹਨੂੰ ਕਿਹਾ, ਕਈ ਵਾਰੀ ਬੇਨਤੀ ਕੀਤੀ ਆ, ਪਰ ਇਹ ਕਦੇ ਸਾਨੂੰ ਕਹਿੰਦਾ ਵਾ ਨਸ਼ੇ ਦੀਆਂ ਗੋਲੀਆਂ ਮੇਰੀ ਘਰ ਵਾਲੀ ਦਿੰਦੀ ਆ, ਇੱਦਾਂ ਉੱਦਾਂ ਕਰਕੇ ਕਈ ਕੁਛ ਕਰਦਾ ਵਾ। ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਆ। ਜੋ ਵੀ ਦਰਖਾਸਤ ਵਗੈਰਾ ਦਿੱਤੀ ਆ, ਉਹ ਸਾਡੀ ਭਰਜਾਈ ਨੇ ਦਿੱਤੀ ਆ। ਮੈਂ ਉਹਦੇ ਵਿੱਚ ਕੋਈ ਨਹੀਂ, ਸਗੋਂ ਇਹਨੇ ਮੇਰੇ ਇੱਕ ਝਗੜਾ ਕਰਕੇ ਮੇਰੇ ਸੱਟ ਮਾਰੀ ਆ, ਜਿਸ ਦਾ ਪਰਚਾ ਮੈਂ ਸਿਵਲ ਹਸਪਤਾਲ ਦਾ ਦਾਖਲ ਹੋ ਕੇ ਕਰਵਾਇਆ ਵਾ ਇਹਦੇ ਉੱਤੇ। ਤੇ ਉਹਦੀ ਵੀ ਮੈਂ ਕਹਿੰਦਾ ਵੀ ਇਹਦੇ 'ਤੇ ਕਾਰਵਾਈ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ, ਜੋ ਕਿ ਸਾਨੂੰ ਖਤਰਾ ਵਾ। ਜੋ ਵੀ ਇਹ ਐਲੀਗੇਸ਼ਨ ਸਾਡੇ 'ਤੇ ਲਾਉਂਦਾ ਵਾ, ਵੈਭਵ ਸ਼ਰਮਾ 'ਤੇ ਤਾਂ ਮੇਰੇ 'ਤੇ, ਉਹ ਬਿਲਕੁਲ ਗਲਤ ਆ। ਅਸੀਂ ਕੋਈ ਇਹਦੇ 'ਤੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਇਹਦਾ ਕੋਈ।
ਹਾਂਜੀ, ਆਪਸੀ ਇਹਨਾਂ ਦੀ ਹਸਬੈਂਡ ਵਾਈਫ ਦੀ ਲੜਾਈ ਤੇ ਇਹਨਾਂ ਨੂੰ ਉਹਦੇ ਵਿੱਚ ਕਰਦੇ ਸੀਗੇ।